ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਘੋੜੀ ਕਰ ਲਈ ਆਪਾਂ ਨੇ ਤਿਆਰ ਰਾਈਡ ਵਾਸਤੇ। ਅੱਜ ਰਾਈਡ ਕਰਕੇ ਆਵਾਂਗੇ ਆਪਾਂ, ਦੇਖਦੇ ਹਾਂ ਕੀ ਬਣਦਾ। ਤੇ ਲਗਾਮਾਂ ਵਾਲੇ ਰੱਸੇ ਕਰਤੇ ਚੇਂਜ, ਤੇ ਉਹ ਗਲ ਵਾਲਾ ਪਟਾ ਜਿਹਾ ਵੀ ਚੇਂਜ ਕਰਦਾ ਆ ਪਾਵਾਂਗੇ। ਪਹਿਲਾਂ ਪਾਇਆ ਹੋਇਆ ਸੀਗਾ, ਫਿਰ ਉਹ ਬਦਲਤਾ ਸੀ, ਹੁਣ ਫੇਰ ਇਹੀ ਪਾਵਾਂਗੇ। ਦੇਖੋ ਘੋੜੀ, ਬਾਕੀ ਮਿਲਦੇ ਹਾਂ ਆਪਾਂ ਤੁਹਾਨੂੰ। ਲੈ ਵੀ ਤੁਹਾਨੂੰ ਗੱਦੀ ਦਿਖਾ ਦਈਏ। ਇਹ ਗੱਦੀ ਨਾ ਜਦੋਂ ਮੈਂ ਘੋੜੀ ਲਿਆਈ ਤੀ, ਬਾਈਆਂ ਨੇ ਨਾਲ ਹੀ ਦਿੱਤੀ ਤੀ, ਕਹਿੰਦੇ ਵੀ ਲੈ ਜਾ ਤੂੰ, ਵੀ ਹੁਣ ਅਸੀਂ ਇਹਦਾ ਕੀ ਕਰਨਾ ਘੋੜੀ ਇੱਕੇ ਦੀ ਬਾਈਆਂ ਕੋਲੇ। ਕਹਿੰਦੇ ਵੀ ਨਹੀਂ ਪੈਸੇ ਲਾਏ ਆ। ਚਲੋ ਨਹੀਂ ਆਪਾਂ ਨੂੰ ਪੈਸੇ ਵੀ ਲਾਉਣੇ ਪੈਂਦੇ। ਦੇਖਦੇ ਹਾਂ ਇੱਕ ਦੀ ਆਪਾਂ ਗੱਦੀ ਬਦਲਾਂਗੇ ਮੁਕਤਸਰ ਤੋਂ, ਜੇ ਸੈਟਿੰਗ ਬੈਠੀ। ਚਾਹ ਪੀ ਲਓ ਤਦ ਤੱਕ। ਚਾਹ ਵੀ ਪਹਿਲਾਂ ਮਾਰਾਂਗੇ ਥੋੜ੍ਹਾ ਜਿਹਾ ਖਰਖਰਾ, ਫਿੱਟ ਸੀ ਹੋ ਜਾਏਗੀ, ਰੇਤਾ ਰੂਤਾ ਨਿਕਲ ਜੂ, ਫਿਰ ਚੱਲਦੇ ਹਾਂ। ਬਾਅਦ ਗੱਡੀ ਐ ਅੱਜ ਕਰਦੀ ਐ ਚੌੜ, ਇਹਨੂੰ ਕਰਾਂਗੇ ਸੂਤ। ਦਵਾਵਾਂਗੇ ਦਵਾਵਾਂਗੇ ਸਾਡੇ ਪਿੰਡ ਦੇ ਬੰਦੇ ਬਈ ਝੂਟੀ ਲੈਣ ਨੂੰ ਕਹਿੰਦੇ ਨੇ। ਗੁਰੂ ਘਰ ਪਹੁੰਚ ਗਏ, ਅੱਗੇ ਦਿਖਾਉਣੇ ਔਰ ਇਹ ਨਾ ਕਈ ਵਾਰ ਪਿੰਡ ਮੁੜਨ ਲੱਗ ਜਾਂਦੇ ਵਾਪਸ, ਫਿਰ ਦਿਖਾਉਣੇ ਅੱਗੇ। ਇੱਕ ਮਿੰਟ ਚੱਲ ਜਿੱਥੇ ਤੱਕ ਜਾਂਦੀ ਐ। ਚੱਲ ਪੁੱਤ ਆ, ਤੁਰਦੀ ਤਾਂ ਚੰਗਾ ਇਹ ਤੁਰੇ ਤੰਗ ਕਰਦੀ ਐ ਪਰ ਆ। ਚਲੋ ਕਿਲੋ ਦੋ ਕਿਲੋਮੀਟਰ ਤਾਂ ਤੋਰਾਂਗੇ, ਠੀਕ ਹੈ, ਫਿਰ ਮਿਲਦੇ ਹਾਂ ਨਾ ਉੱਥੇ। ਉਹ ਮੈਨੂੰ ਤਾਰਤਾ ਇਹਨੇ। ਦੇਖੋ ਇਹਦਾ ਨਾ ਆਹ ਕੰਡਿਆਲਾ ਜਿਹੜਾ ਇੱਧਰ ਆ ਗਿਆ ਸਾਰਾ, ਇਹ ਇੱਧਰ ਕੁੜੀ ਭੱਜ ਲਈ ਫੁੱਲ, ਸੈੱਟ ਨਹੀਂ ਆਈ, ਫਿਰ ਉਤਰਨਾ ਪਿਆ। ਉੱਥੋਂ ਆ ਗਿਆ ਤੁਰ ਕੇ, ਚੜ੍ਹਨ ਨਹੀਂ ਦੇ ਰਹੀ। ਹੁਣ ਦੇਖਦੇ ਹਾਂ ਜੇ ਚੜ੍ਹ ਗਿਆ ਫਿਰ ਵੀਡੀਓ ਬਣਾਊਂਗਾ, ਨਹੀਂ ਫਿਰ ਸਿੱਧੀ ਲੇਟ ਮਾਰਦੀ ਦੀ ਬਣਾ ਦਾਂਗੇ। ਹੋਰ ਕੀ ਹੈ ਬਈ, ਬਹੁਤ ਟਾਈਮ ਹੋ ਗਿਆ, ਦੋ ਮਹੀਨੇ ਵਾਂਗੂ ਕੱਢੀ ਨਹੀਂ ਬਾਹਰ ਉੱਪਰ ਚੜ੍ਹਨ ਵਾਸਤੇ, ਤਾਂ ਕਰਕੇ ਕਰਦੀ ਹੈ ਬਈ। ਤੰਗ ਢਿੱਲਾ ਹੋ ਗਿਆ ਕੁਛ ਦੇ ਮੂੰਹ ਚੋਂ ਨਾ ਉਹ ਮਾਰ, ਕਾਫੀ ਟਾਈਮ ਬਾਅਦ ਪਾਇਆ ਤੀ। ਹੁਣ ਕੰਡਿਆਲਾ ਮੈਂ ਪਾਉਂਦਾ ਨਹੀਂ ਹੁੰਦਾ ਸੀ, ਹੁਣ ਆਹ ਦੇਖੋ ਹਲਕਾ ਹਲਕਾ ਜਿਹਾ ਬਲੱਡ ਆ ਰਿਹਾ। ਚਲੋ ਸੈੱਟ ਹੋ ਜੂਗੀ ਹੁਣ ਇਹ। ਚੜ੍ਹਦੀ ਨਹੀਂ, ਚੜ੍ਹਨ ਨਹੀਂ ਦਿੰਦੀ ਦੀ, ਥੋੜ੍ਹਾ ਜਿਹਾ ਫਿਰ ਧੱਕਾ ਕਰਨਾ ਪੈਂਦਾ ਵੀ ਜ਼ਿਆਦੇ ਵੀ ਨਹੀਂ, ਪਰ ਕਰਨਾ ਜ਼ਰੂਰੀ ਹੈ। ਕਿੱਧਰ ਆ ਪਤਾ ਗੱਡੀ ਆ ਰਹੀ ਹੈ। ਆ ਦੇਖੋ ਜੀਭ ਦੇ ਲਾਲ ਹੋ ਗਈ, ਤੈਨੂੰ ਗਾਲਾਂ ਦਊਗੀ ਵੀ ਜੱਗਾ ਹੈ ਨਹੀਂ ਬੰਦਾ ਕੰਮ ਦਾ। ਕੋਈ ਨਹੀਂ ਪੁੱਤ, ਸੈੱਟ ਹੋ ਜਾਏਗੀ ਤੂੰ, ਹੁਣ ਚੜ੍ਹਨ ਦਿਆ ਕਰੇਂਗੀ। ਉੱਥੇ ਲੇਟ ਮਰਾ ਕੇ ਮੋੜ ਕੇ ਲੈ ਜਾਂਗੇ। ਕੰਡਿਆਲਾ ਇਹਦਾ ਕੱਢ ਲਾਂਗੇ ਹੁਣ, ਇਹਦਾ ਮੂਹਰੇ 'ਚ ਨਾ ਕੁੰਡੀਆਂ ਫਸਾ ਲੈਂਦੇ ਆ, ਫਿਰ ਲੇਟ ਲੂਟ ਚੰਗਾ ਮਾਰ ਲੂਗੀ। ਇੱਕ ਮਿੰਟ ਰੁਕ ਜਾਓ, ਕੱਢ ਕੇ ਕੱਢੇ ਲੈਂਦੇ ਆ ਤੁਹਾਡੇ ਸਾਹਮਣੇ। ਹੁਣ ਇੱਧਰੋਂ ਵੀ ਕੱਢ ਲੈਂਦੇ ਆ। ਜਾਣ ਸਾਰ ਲੇਟ ਮਾਰੂਗੀ ਜਾਣ ਸਾਰ, ਇਹਨੂੰ ਐ ਨਹੀਂ ਪਤਾ ਵੀ ਇਹ ਤੇ ਗੱਦੀ ਵੀ ਹੈ। ਆਹ ਦੇਖੋ, ਬਸ ਇੱਕ ਮਿੰਟ ਰੁਕ ਜਾਓ। ਖੜ ਜਾ ਪੁੱਤ, ਲੇਟ ਨਹੀਂ ਮਾਰਨੀ, ਖੜ ਜਾ। ਤੇਰੀ ਗੱਦੀ ਕਾਠੀ ਕੋ ਦੇਖੀ ਇਹਨੂੰ, ਬਹੁਤ ਕਾਹਲੀ ਹੈ, ਬਹੁਤ ਕਾਹਲੀ ਹੈ। ਰੁਕ ਜਾਓ, ਇਹ ਆ ਖੋਲਦੀ ਆਪਾਂ ਥੋੜ੍ਹਾ ਜਿਹਾ ਨਾ, ਮੈਂ ਖੋਲਣਾ ਵੀਡੀਓ ਫੇਰ ਬਣਾਉਣੇ ਆ। ਦੀ ਦਿੱਤੀ ਤਾਰ ਥੋੜੀ ਲੱਸੀ, ਇਹਨੂੰ ਅਸ਼ ਫੀਡ ਪਾਇਆ ਆਪਾਂ ਲਿਆਂਦੀ ਆ, ਦੇਖਦੇ ਆ ਕੀ ਕਰਦੀ ਆ ਅਸ਼ ਫੀਡ, ਫੇਰ ਕਰਾਂਗੇ ਆਪਾਂ ਉਹਦੇ ਬਾਰੇ ਇਹ ਰਿਵਿਊ ਵੀ ਅਸ਼ ਫੀਡ ਦਾ ਕੀ ਉਹ ਹੈ। ਦੇਖੋ ਲੱਗੀ ਮਾਰਨ ਲੇਟ, ਚੱਲ ਪੁੱਤ ਮਾਰ।
ਦੇਖਦੇ ਹੁਣ ਇਹ ਕੀ ਕਰਦੀ ਫਿਰਦੀ ਹੈ। ਇਹ ਭੱਜਣ ਦੇ ਵੀ ਮੱਟੇ ਲਾਉਂਦੀ ਹੈ ਰੱਸਾ ਛੜਾ ਛੜੂ ਕੇ। ਮੇਰੇ ਨਾਲ ਤਾਂ ਬਣੀਆਂ ਹੋਈਆਂ ਦੋ ਤਿੰਨ ਵਾਰ ਕਰਤੀ ਨੇ, ਤਾਂ ਡਰਦਾ ਮੈਂ ਤਾਂ ਤੋਂ ਵੀ ਭੱਜ ਨਾ ਜਾਵੇ। ਲੇਟ ਦੀ ਫਰਾਕ ਚ ਹੈ ਇਹ, ਮਾਰੂਗੀ। ਮਾਰ ਲੈ ਪੁੱਤ ਓਏ, ਮਾਰ ਲੈ, ਮਾਰ ਲੈ, ਮਾਰ ਲੈ, ਮਾਰ ਲੈ। ਆ ਉਰੇ, ਆ ਉਰੇ, ਆ ਉਰੇ। ਹਾਂ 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 ਹਾਂ, ਚੱਲ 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 ਚੱਲ। ਮਾਰੂਗੀ, ਬੋਲਣ ਦੀ ਲੋੜ ਹੀ ਨਹੀਂ। ਇਹ ਉਹ ਬੈਠ ਗਈ, ਕਰਦੀ ਫਿਰਦੀ ਸੀਗੀ। ਥੋੜਾ ਲੇਟ ਮਾਰ ਕੇ ਬੜਾ ਖੁਸ਼ ਹੈ। ਲੈ ਬੌਲੀ ਲੇਟ ਮਾਰ ਲਈ। ਹੁਣ ਇਹਦੇ ਗੱਦੀ ਕਰਾਉਂ ਧਰ ਲੈਨੇ ਆ, ਲੈ ਜਾਂਗੇ। ਚੱਲ ਫਿਰ। ਹੁਣ ਦੇਖੋ, ਹੁਣ ਗਰਦਨ ਉੱਪਰ ਰੱਖਦੀ ਐ। ਜਾਂਦੇ ਹੋਏ ਨਾ ਇਹੀ ਜਿਹੀ ਘੋੜੀ ਐ ਇਹ। ਆਉਂਦੇ ਹੋਏ ਤਾਂ ਟਾਇਰ ਵੀ ਟਾਇਰ ਕਹਿਣਾ ਮੈਂ ਜਦੋਂ ਆਪਣੀ ਘੋੜੀ ਛੱਡੀ ਕੇ ਜਮੀ ਛੋਟਾ ਮੂੰਹ ਕਰਕੇ, ਛੋਟਾ ਸਿਰ ਹੇਠਾਂ ਕਰਕੇ ਫਿਰ ਤੁਰਦੀ ਐ। ਜਦੋਂ ਇਹਨੂੰ ਘਰ ਨੂੰ ਲੈ ਕੇ ਜਾਓ ਫਿਰ ਦੇਖਿਓ। ਚੱਲ ਆ ਦੇਖ, ਚੱਲ ਫਿਰ ਥੋੜਾ ਜਿਹਾ ਭੱਜਣ ਦੀ ਲੋੜ ਆ, ਉਹਦੀ ਭੱਜ ਲੈਂਦੀ ਹੈ। ਠੀਕ ਹੈ ਵੀਰੇ, ਮਿਲਦੇ ਹਾਂ ਅਗਲੇ ਵਲੌਗ 'ਚ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਸ਼ੇਅਰ। ਮਿਲਦੇ ਹਾਂ ਵੀਰੇ, ਧੰਨਵਾਦ ਸਾਰਿਆਂ ਦਾ।